D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪਿਛਲੇ ਦਿਨਾਂ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਸੁੱਖਣਵਾਲਾ, ਤਾਂ ਸੁੱਖਣਵਾਲੇ ਦੇ ਵਿੱਚ ਨੌਜਵਾਨ ਦਾ ਜਿਹੜਾ ਕਤਲ ਕੀਤਾ ਗਿਆ ਸੀਗਾ, ਤਾਂ ਉਸ ਨੂੰ ਲੈ ਕੇ ਫਰੀਦਕੋਟ ਪੁਲਿਸ ਦਾ ਵੱਡਾ ਐਕਸ਼ਨ ਹੈ ਜਿਹੜਾ ਸਾਹਮਣੇ ਆ ਗਿਆ ਹੈ। ਜਿਹੜੇ ਆਰੋਪੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਸਾਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਐਸਪੀ ਜੀਐਸ ਗੁਰਾਇਆ ਜੀ ਹੈ, ਉਹਨਾਂ ਤੋਂ। ਸਰ, ਫਰੀਦਕੋਟ ਪੁਲਿਸ, ਕਿਉਂਕਿ ਲੋਕਾਂ ਦੀ ਕਾਫੀ ਆਵਾਜ਼ ਉੱਠ ਰਹੀ ਸੀਗੀ, ਪੁਲਿਸ ਹਜੇ ਤੱਕ ਕਰ ਕੁਛ ਨਹੀਂ ਰਹੀ, ਤੇ ਪਰ ਵੱਡਾ ਐਕਸ਼ਨ ਪੁਲਿਸ ਦਾ ਆ ਗਿਆ। ਜਿਹੜੀ ਧਰਮ ਪਤਨੀ ਸੀ ਉਹਨੂੰ ਤੁਰੰਤ ਕਾਬੂ ਕਰ ਲਿਆ ਗਿਆ ਸੀਗਾ ਔਰ ਜਿਹੜਾ ਆਰੋਪੀ ਸੀਗਾ ਉਹਨੂੰ ਵੀ ਤੁਸੀਂ ਗ੍ਰਿਫਤਾਰ ਕਰ ਲਿਆ।
ਬਿਲਕੁਲ ਜੀ, ਪਿਛਲੇ ਕੁਝ ਦਿਨਾਂ 'ਚ ਤੁਹਾਡੇ ਧਿਆਨ 'ਚ ਆਇਆ ਸੀਗਾ, ਇੱਕ ਸੁੱਖਣਵਾਲਾ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਜੀ। ਉਹਦੇ ਵਿੱਚ initially it was blind murder case ਤੇ ਰਾਤ ਨੂੰ ਜਦੋਂ ਲੇਟ ਨਾਈਟ ਇਨਫੋਰਮੇਸ਼ਨ ਆਈ ਸੀ ਤੇ ਲੋਕਲ ਪੁਲਿਸ ਵੱਲੋਂ ਤੁਰੰਤ ਮੌਕੇ ਤੇ ਜਾ ਕੇ ਐਕਸ਼ਨ ਲਿੱਤਾ ਗਿਆ ਸੀਗਾ। ਮੌਕੇ ਤੇ ਐਕਸ਼ਨ ਲੈਂਦੇ ਹੋਏ during the course of investigation, ਮੌਕੇ ਤੇ ਜਦੋਂ ਫਸਟ ਪ੍ਰੀਲਿਮਿਨਰੀ ਇਨਕੁਆਇਰੀ ਚੱਲ ਰਹੀ ਸੀ, ਉਸੇ ਦੌਰਾਨ ਹੀ ਕਈ ਚੀਜ਼ਾਂ ਕਲੀਅਰ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਤੇ ਲੇਡੀ ਜਿਹੜੇ ਸੀਗੇ ਮਰਨ ਵਾਲੇ, ਉਹਨਾਂ ਦੇ ਵਾਈਫ ਸੀਗੇ ਉਹਨਾਂ ਨੂੰ ਤਾਂ ਇਮੀਡੀਏਟਲੀ ਉਦੋਂ ਅਰੈਸਟ ਕੀਤਾ ਗਿਆ ਸੀਗਾ ਜੀ ਲੋਕਲ ਪੁਲਿਸ ਵੱਲੋਂ। ਤੇ ਨੰਬਰ 2 ਇੱਕ ਸੀਗੇ, ਜਿਹੜੇ ਅਕਿਊਜ਼ਡ ਨੰਬਰ 2 ਸੀਗੇ, ਉਹਨਾਂ ਨੂੰ ਵੀ ਹੁਣ 2 ਤਰੀਕ ਨੂੰ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਅਰੈਸਟ ਕੀਤਾ ਗਿਆ ਹੈਗਾ ਇਨਵੈਸਟੀਗੇਸ਼ਨ ਦੇ ਵਿੱਚ।
ਪੂਰੀ ਕਹਾਣੀ ਕੀ ਸੀ?
ਇਹਦਾ ਬੇਸਿਕਲੀ ਜੀ ਮਰਨ ਵਾਲੇ ਦੇ ਜਿਹੜੇ ਪਤਨੀ ਹੈਗੇ ਰੁਪਿੰਦਰ ਕੌਰ, ਉਹਨਾਂ ਦੇ ਅਕਿਊਜ਼ਡ ਨੰਬਰ 2 ਜਿਹੜਾ ਹਰਕਮਲਪ੍ਰੀਤ ਸਿੰਘ ਹੈਗਾ, ਉਹਦੇ ਨਾਲ ਉਹਨਾਂ ਦੇ ਇੱਕ ਐਕਸਟਰਾ ਮੈਰਿਟਲ ਰਿਲੇਸ਼ਨਸ ਮੈਂ ਕਹਿ ਸਕਦਾ, ਉਹਨਾਂ ਦੇ ਨਾਲ ਅਫੇਅਰ ਸੀਗਾ। ਉਹਦੇ ਚੱਲਦੇ ਹੋਏ ਉਹਨਾਂ ਨੇ ਇਹਨਾਂ ਦਾ ਬੜਾ ਬੇਰਹਿਮੀ ਦੇ ਨਾਲ ਮਰਡਰ ਕੀਤਾ ਹੈਗਾ ਦੋਨਾਂ ਜਣਿਆਂ ਨੇ ਰਲ ਕੇ, ਕਿਉਂਕਿ ਅਕਿਊਜ਼ਡ ਜਿਹੜੇ ਮਰਨ ਵਾਲੇ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਇਹਨਾਂ ਦੇ ਰਿਲੇਸ਼ਨਸ ਬਾਰੇ, ਰਾਤ ਨੂੰ ਕਿੱਥੇ ਉਹ ਆਏ ਹੋਏ ਸੀ ਇਹਨਾਂ ਦੇ ਘਰ ਦੇ ਵਿੱਚ, ਤੇ ਉਸ ਟਾਈਮ ਮੌਕੇ ਦੇ ਉੱਤੇ ਸਕਫਲ ਹੋਈ ਤੇ ਫਿਰ ਉਹਨਾਂ ਨੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਤਾ।
ਇਹ ਵੀ ਜਾਣਕਾਰੀ ਸਾਹਮਣੇ ਆਈ ਸੀਗੀ ਕਿ ਉਹ ਕਹਿ ਰਹੇ ਸੀਗੇ ਵੀ ਘਰੇ ਸਾਡੇ ਕੋਈ ਧੱਕਾ ਕਰਨ ਆ ਗਏ ਜਾਂ ਲੁੱਟ ਖੋਹ ਕਰਨ ਆ ਗਏ, ਇਸ ਮਾਮਲੇ ਰਾਹੀਂ ਜਿਹੜਾ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੋਈ, ਕੋਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ?
ਬਿਲਕੁਲ, ਜਦੋਂ ਇਹ ਫਸਟ ਟਾਈਮ ਦੇ ਉੱਤੇ ਇਨਫੋਰਮੇਸ਼ਨ ਸਾਹਮਣੇ ਆਈ ਸੀ ਉਦੋਂ ਇਹੀ ਸੀਗਾ ਵੀ ਘਰ ਦੇ ਵਿੱਚ ਕੋਈ ਬੰਦੇ ਪੈ ਗਏ ਨੇ, ਉਹਨਾਂ ਨੇ ਆ ਕੇ ਇਹਨਾਂ ਦਾ ਮਰਡਰ ਕਰ ਦਿੱਤਾ ਹੈਗਾ। ਬਟ ਜਦੋਂ ਤਫਤੀਸ਼ ਕੀਤੀ ਗਈ, ਆਰੰਭ ਜਾ ਕੇ ਮੌਕੇ ਦੇ ਉੱਤੇ ਤਫਤੀਸ਼ ਕੀਤੀ ਗਈ ਤਾਂ ਸਟੋਰੀ ਵੈਸੇ ਹੀ ਪਰਤ ਦਰ ਪਰਤ ਖੁੱਲ੍ਹਣੀ ਸ਼ੁਰੂ ਹੋ ਗਈ ਤੇ ਉਹ ਧਿਆਨ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਵੀ ਇਹ ਮੈਟਰ ਕੋਈ ਹੋਰ ਹੈ, ਮੈਟਰ ਹੈਗਾ ਪ੍ਰੇਮ ਸੰਬੰਧਾਂ ਦਾ, ਜਿਹਦੇ ਕਰਕੇ ਉਹ ਹਸਬੈਂਡ ਦਾ ਮਰਡਰ ਕੀਤਾ ਗਿਆ ਹੈਗਾ। ਤੋ ਇਹਨਾਂ ਨੂੰ ਫਿਰ ਹੁਣ ਦੋਨੋਂ ਜਣੇ ਅਰੈਸਟ ਕੀਤੇ ਗਏ ਨੇ। ਫਰਦਰ ਇਨਵੈਸਟੀਗੇਸ਼ਨ ਹਰ ਐਸਪੈਕਟ ਤੋਂ ਕੀਤੀ ਜਾ ਰਹੀ ਹੈ, it is ongoing. ਕੋਈ ਵੀ ਦੋਸ਼ੀ ਹੋਏਗਾ, ਕੁਝ ਵੀ ਹੋਏਗਾ ਤਾਂ ਤਫਤੀਸ਼ ਪੂਰੀ ਪਾਰਦਰਸ਼ੀ ਤਰੀਕੇ ਦੇ ਨਾਲ ਕਰਕੇ ਇਹਨੂੰ ਅੰਜਾਮ ਤੱਕ ਲੈ ਕੇ ਜਾਇਆ ਜਾਏਗਾ।
ਜਿਵੇਂ ਹੁਣ ਪੁਲਿਸ ਟੀਮ ਆਪਾਂ ਕਹਿ ਸਕਦੇ ਹਾਂ ਦੂਜੇ ਜ਼ਿਲ੍ਹੇ ਦਾ ਜਿਹੜਾ ਆਰੋਪੀ ਸੀਗਾ ਉਸ ਨੂੰ ਕਾਬੂ ਕਰਨਾ ਕਾਫੀ ਜਿਹੜਾ ਪੁਲਿਸ ਨੂੰ ਟੀਮਾਂ ਨੂੰ ਵੱਖ-ਵੱਖ ਥਾਵਾਂ ਤੇ ਰੇਡ ਕਰਨੀ ਪੈਂਦੀ ਹੈ, ਤਾਂ ਦਿਨ ਪੋ ਰਾਤ ਜਿਹੜਾ ਤੁਸੀਂ ਲਗਾਤਾਰ ਇਹ ਕੰਮ ਤੇ ਲੱਗੇ ਹੋ?
ਨੋ ਡਾਊਟ ਜੀ, ਕਿਉਂਕਿ ਇੱਕ ਮਰਡਰ ਸੀਗਾ, ਇਨੀਸ਼ੀਅਲੀ ਬਲਾਈਂਡ ਮਰਡਰ ਸੀਗਾ ਤੇ ਸਾਡੇ ਸਾਰਿਆਂ ਵਾਸਤੇ ਹੁੰਦਾ ਵੀ ਕੋਈ ਵੀ ਮਰਡਰ ਉਹਨੂੰ ਇਮੀਡੀਏਟਲੀ ਟਰੇਸ ਕੀਤਾ ਜਾਏ, ਦੋਸ਼ੀਆਂ ਨੂੰ ਫੜਿਆ ਜਾਵੇ, ਤਾਂ ਹੀ ਪਰਿਵਾਰ ਦੇ ਨਾਲ ਇਹ ਇਨਸਾਫ ਹੈ। ਤੇ ਫਰੀਦਕੋਟ ਪੁਲਿਸ ਇਸ ਚੀਜ਼ ਲਈ ਵਚਨਬੱਧ ਹੈ ਵੀ ਕੋਈ ਵੀ ਹੈਗਾ ਜਿਹਦੇ ਨਾਲ ਕੋਈ ਧੱਕਾ ਹੋਇਆ ਜਾਂ ਕਿਸੇ ਨੂੰ ਕੋਈ ਇਸ਼ੂ ਹੋਇਆ ਤੇ ਜਿੱਥੇ ਫਰੀਦਕੋਟ ਪੁਲਿਸ ਦੇ ਧਿਆਨ ਦੇ ਵਿੱਚ ਆਉਂਦਾ, ਵੀ ਆਰ ਆਲਵੇਜ਼ ਵਰਕਿੰਗ। ਇਸ ਮੈਟਰ ਦੇ ਵਿੱਚ ਵੀ, ਕਿਉਂਕਿ ਉਹਨਾਂ ਦੀ ਧਰਮ ਪਤਨੀ ਨੂੰ ਤਾਂ, ਰੁਪਿੰਦਰ ਕੌਰ ਨੂੰ ਇਮੀਡੀਏਟਲੀ ਉਸੇ ਰਾਤ ਨੂੰ ਰਾਉਂਡ ਅਪ ਕਰ ਲਿਆ ਗਿਆ ਸੀ, ਅਰੈਸਟ ਕਰ ਲਿਆ ਗਿਆ ਸੀਗਾ। ਦੂਸਰੇ ਦੋਸ਼ੀ ਨੂੰ ਫੜਨ ਵਾਸਤੇ ਨਾਨ ਸਟਾਪ ਟੀਮਾਂ ਵੱਖਰੀਆਂ ਵੱਖਰੀਆਂ ਕੰਮ ਕਰਦੀਆਂ ਰਹੀਆਂ। ਇਹਦੇ ਵਿੱਚ ਡੀਐਸਪੀ ਸਿਟੀ ਫਰੀਦਕੋਟ, ਉਹਨਾਂ ਦੀ ਟੀਮ ਸੀਗੀਆਂ ਔਰ ਡਿਸਟ੍ਰਿਕਟ ਪੁਲਿਸ ਵੱਲੋਂ ਟੀਮ ਸੀਗੀਆਂ ਜਿਹੜੀ ਕਰਦੀ ਰਹੀਆਂ, ਤੇ 2 ਤਰੀਕ ਨੂੰ ਉਸ ਤੋਂ ਬਾਅਦ 2 ਤਰੀਕ ਨੂੰ ਜਾ ਕੇ ਦੂਜੇ ਦੋਸ਼ੀ ਨੂੰ ਵੀ ਐਪਰੀਹੈਂਡ ਕੀਤਾ ਗਿਆ ਇਹਦੇ ਵਿੱਚ।
ਸਿਰਫ ਦੋ ਸੀ ਘਟਨਾ ਨੂੰ ਅੰਜਾਮ ਦੇਣ ਵਾਲੇ, ਇਹ ਤਾਂ ਨਹੀਂ ਕਿਤੇ, ਕਿਉਂਕਿ ਕਈ ਇਹ ਵੀ ਕਹਿ ਰਹੇ ਹੈ ਕਿ 4 ਤੋਂ 5 ਲੋਕ ਸੀ ਜਿਹੜੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ ਉਸ ਵਕਤ ਪਹੁੰਚੇ?
ਐਜ਼ ਆਫ ਨਾਓ ਦੇਖੋ ਜੀ, ਬੜੀ ਇੱਕ ਇਨਵੈਸਟੀਗੇਸ਼ਨ ਦੀ ਨਾ ਬੜੀ ਨੇਸੈਂਟ ਸਟੇਜੇਸ ਆ ਜਿਹਨੂੰ ਕਹਿੰਦੇ ਹੈਗੇ। ਇਨਵੈਸਟੀਗੇਸ਼ਨ ਜੈਸੇ ਜੈਸੇ ਅੱਗੇ ਜਾਏਗੀ, ਔਰ ਆਪਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਜ਼ਰੂਰ ਮੈਂ ਵਿਸ਼ਵਾਸ ਦਵਾਉਂਗਾ ਵੀ ਕੋਈ ਵੀ ਬੰਦਾ ਇਸ ਕੇਸ ਦੇ ਵਿੱਚ ਇਨਵੋਲਵ ਹੋਏਗਾ, he will be nominated and ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਕਿਸੇ ਦੇ ਵਾਸਤੇ ਵੀ ਕੋਈ ਢਿੱਲ ਨਹੀਂ ਵਰਤੀ ਜਾਏਗੀ ਇਸ ਕੇਸ 'ਚ।
ਸਵਾਲ ਹੈ, ਮਾਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਤੁਸੀਂ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ, ਹੁਣ ਰਿਮਾਂਡ ਦੇ ਵਿੱਚ ਕੋਈ ਹੋਰ ਨਿਕਲ ਕੇ ਸਾਹਮਣੇ ਆ ਸਕਦਾ?
ਦੋਨੋਂ ਦੋਸ਼ੀ ਰਿਮਾਂਡ ਤੇ ਨੇ ਜੀ। ਉਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਤਾਂ ਕਿ ਕੋਈ ਵੀ ਚੀਜ਼ ਇਨਵੈਸਟੀਗੇਸ਼ਨ ਜੈਸੇ ਜੈਸੇ ਸਾਹਮਣੇ ਆਈ ਜਾਏਗੀ, they will be shared with you.
Faridkot police, ਕਿਉਂਕਿ ਲੋਕਾਂ ਦੀ ਕਾਫੀ ਆਵਾਜ਼ ਉੱਠ ਰਹੀ ਸੀਗੀ, ਪੁਲਿਸ ਹਜੇ ਤੱਕ ਕਰ ਕੁਛ ਨਹੀਂ ਰਹੀ, ਤੇ ਪਰ ਵੱਡਾ ਐਕਸ਼ਨ ਪੁਲਿਸ ਦਾ ਆ ਗਿਆ। ਜਿਹੜੀ ਧਰਮ ਪਤਨੀ ਸੀ ਉਹਨੂੰ ਤੁਰੰਤ ਕਾਬੂ ਕਰ ਲਿਆ ਗਿਆ ਸੀਗਾ ਔਰ ਜਿਹੜਾ ਆਰੋਪੀ ਸੀਗਾ ਉਹਨੂੰ ਵੀ ਤੁਸੀਂ ਗ੍ਰਿਫਤਾਰ ਕਰ ਲਿਆ।
ਬਿਲਕੁਲ ਜੀ, ਪਿਛਲੇ ਕੁਝ ਦਿਨਾਂ 'ਚ ਤੁਹਾਡੇ ਧਿਆਨ 'ਚ ਆਇਆ ਸੀਗਾ, ਇੱਕ ਸੁੱਖਣ ਵਾਲਾ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਜੀ। ਉਹਦੇ ਵਿੱਚ initially it was blind murder case, ਤੇ ਰਾਤ ਨੂੰ ਜਦੋਂ ਲੇਟ ਨਾਈਟ ਇਨਫੋਰਮੇਸ਼ਨ ਆਈ ਸੀ ਤੇ ਲੋਕਲ ਪੁਲਿਸ ਵੱਲੋਂ ਤੁਰੰਤ ਮੌਕੇ ਤੇ ਜਾ ਕੇ ਐਕਸ਼ਨ ਲਿੱਤਾ ਗਿਆ ਸੀਗਾ। ਮੌਕੇ ਤੇ ਐਕਸ਼ਨ ਲੈਂਦੇ ਹੋਏ during the course of investigation, ਮੌਕੇ ਤੇ ਜਦੋਂ ਫਸਟ ਪ੍ਰੀਲਿਮਿਨਰੀ ਇਨਕੁਆਇਰੀ ਚੱਲ ਰਹੀ ਸੀ, ਉਸੇ ਦੌਰਾਨ ਹੀ ਕਈ ਚੀਜ਼ਾਂ ਕਲੀਅਰ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਤੇ ਲੇਡੀ ਜਿਹੜੇ ਸੀਗੇ ਮਰਨ ਵਾਲੇ, ਉਹਨਾਂ ਦੇ ਵਾਈਫ ਸੀਗੇ ਉਹਨਾਂ ਨੂੰ ਤਾਂ ਇਮੀਡੀਏਟਲੀ ਉਦੋਂ ਅਰੈਸਟ ਕੀਤਾ ਗਿਆ ਸੀਗਾ ਜੀ ਲੋਕਲ ਪੁਲਿਸ ਵੱਲੋਂ, ਤੇ ਨੰਬਰ 2 ਇੱਕ ਸੀਗੇ ਜਿਹੜੇ ਅਕਿਊਜ਼ ਨੰਬਰ 2 ਸੀਗੇ, ਉਹਨਾਂ ਨੂੰ ਵੀ ਹੁਣ 2 ਤਰੀਕ ਨੂੰ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਅਰੈਸਟ ਕੀਤਾ ਗਿਆ ਹੈਗਾ ਇਨਵੈਸਟੀਗੇਸ਼ਨ ਦੇ ਵਿੱਚ।
ਪੂਰੀ ਇਹ ਕਹਾਣੀ ਕੀ ਸੀ?
ਇਹਦਾ ਬੇਸਿਕਲੀ ਜੀ ਮਰਨ ਵਾਲੇ ਦੇ ਜਿਹੜੇ ਪਤਨੀ ਹੈਗੇ ਰੁਪਿੰਦਰ ਕੌਰ, ਉਹਨਾਂ ਦੇ ਅਕਿਊਜ਼ ਨੰਬਰ 2 ਜਿਹੜਾ ਹਰਕਮਲਪ੍ਰੀਤ ਸਿੰਘ ਹੈਗਾ, ਉਹਦੇ ਨਾਲ ਉਹਨਾਂ ਦੇ ਇੱਕ ਐਕਸਟਰਾ ਮੈਰਿਟਲ ਰਿਲੇਸ਼ਨਸ ਮੈਂ ਕਹਿ ਸਕਦਾ, ਉਹਨਾਂ ਦੇ ਨਾਲ ਅਫੇਅਰ ਸੀਗਾ। ਉਹਦੇ ਚੱਲਦੇ ਹੋਏ ਉਹਨਾਂ ਨੇ ਇਹਨਾਂ ਦਾ ਬੜਾ ਬੇਰਹਿਮੀ ਦੇ ਨਾਲ ਮਰਡਰ ਕੀਤਾ ਹੈਗਾ ਦੋਨਾਂ ਜਣਿਆਂ ਨੇ ਰਲ ਕੇ, ਕਿਉਂਕਿ ਅਕਿਊਜ਼ ਜਿਹੜੇ ਮਰਨ ਵਾਲੇ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਇਹਨਾਂ ਦੇ ਰਿਲੇਸ਼ਨਸ ਬਾਰੇ, ਰਾਤ ਨੂੰ ਕਿੱਥੇ ਉਹ ਆਏ ਹੋਏ ਸੀ ਇਹਨਾਂ ਦੇ ਘਰ ਦੇ ਵਿੱਚ, ਤੇ ਉਸ ਟਾਈਮ ਮੌਕੇ ਦੇ ਉੱਤੇ ਸਕਫਲ ਹੋਈ ਤੇ ਫਿਰ ਉਹਨਾਂ ਨੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਤਾ।
ਇਹ ਵੀ ਜਾਣਕਾਰੀ ਸਾਹਮਣੇ ਆਈ ਸੀਗੀ ਕਿ ਉਹ ਕਹਿ ਰਹੇ ਸੀਗੇ ਵੀ ਘਰੇ ਸਾਡੇ ਕੋਈ ਧੱਕਾ ਕਰਨ ਆ ਗਏ ਜਾਂ ਲੁੱਟ ਖੋਹ ਕਰਨ ਆ ਗਏ, ਇਸ ਮਾਮਲੇ ਰਾਹੀਂ ਜਿਹੜਾ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੋਈ, ਕੋਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ?
ਬਿਲਕੁਲ, ਜਦੋਂ ਇਹ ਫਸਟ ਟਾਈਮ ਦੇ ਉੱਤੇ ਇਨਫੋਰਮੇਸ਼ਨ ਸਾਹਮਣੇ ਆਈ ਸੀ ਉਦੋਂ ਇਹੀ ਸੀਗਾ ਵੀ ਇੱਕ ਘਰ ਦੇ ਵਿੱਚ ਕੋਈ ਬੰਦੇ ਪੈ ਗਏ ਨੇ, ਉਹਨਾਂ ਨੇ ਆ ਕੇ ਇਹਨਾਂ ਦਾ ਮਰਡਰ ਕਰ ਦਿੱਤਾ ਹੈਗਾ। ਬਟ ਜਦੋਂ ਤਫਤੀਸ਼ ਕੀਤੀ ਗਈ, ਆਰੰਭ ਜਾ ਕੇ ਮੌਕੇ ਦੇ ਉੱਤੇ ਤਫਤੀਸ਼ ਕੀਤੀ ਗਈ ਤਾਂ ਸਟੋਰੀ ਵੈਸੇ ਹੀ ਪਰਤ ਦਰ ਪਰਤ ਖੁੱਲ੍ਹਣੀ ਸ਼ੁਰੂ ਹੋ ਗਈ ਤੇ ਉਹ ਧਿਆਨ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਵੀ ਇਹ ਮੈਟਰ ਕੋਈ ਹੋਰ ਹੈ, ਮੈਟਰ ਹੈਗਾ ਪ੍ਰੇਮ ਸੰਬੰਧਾਂ ਦਾ, ਜਿਹਦੇ ਕਰਕੇ ਉਹ ਹਸਬੈਂਡ ਦਾ ਮਰਡਰ ਕੀਤਾ ਗਿਆ ਹੈਗਾ। ਤੋ ਇਹਨਾਂ ਨੂੰ ਫਿਰ ਹੁਣ ਦੋਨੋਂ ਜਣੇ ਅਰੈਸਟ ਕੀਤੇ ਗਏ ਨੇ। ਫਰਦਰ ਇਨਵੈਸਟੀਗੇਸ਼ਨ ਹਰ ਐਸਪੈਕਟ ਤੋਂ ਕੀਤੀ ਜਾ ਰਹੀ ਹੈ It is ongoing. ਕੋਈ ਵੀ ਦੋਸ਼ੀ ਹੋਏਗਾ, ਕੁਝ ਵੀ ਹੋਏਗਾ, ਤਾਂ ਤਫਤੀਸ਼ ਪੂਰੀ ਪਾਰਦਰਸ਼ੀ ਤਰੀਕੇ ਦੇ ਨਾਲ ਕਰਕੇ ਇਹਨੂੰ ਅੰਜਾਮ ਤੱਕ ਲੈ ਕੇ ਜਾਇਆ ਜਾਏਗਾ।
ਜਿਵੇਂ ਹੁਣ ਪੁਲਿਸ ਟੀਮ ਆਪਾਂ ਕਹਿ ਸਕਦੇ ਹਾਂ, ਦੂਜੇ ਜ਼ਿਲ੍ਹੇ ਦਾ ਜਿਹੜਾ ਆਰੋਪੀ ਸੀਗਾ ਉਸ ਨੂੰ ਕਾਬੂ ਕਰਨਾ ਕਾਫੀ ਜਿਹੜਾ ਪੁਲਿਸ ਨੂੰ ਟੀਮਾਂ ਨੂੰ ਵੱਖ-ਵੱਖ ਥਾਵਾਂ ਤੇ ਰੇਡ ਕਰਨੀ ਪੈਂਦੀ ਹੈ, ਤਾਂ ਦਿਨ ਪੋ ਰਾਤ ਜਿਹੜਾ ਤੁਸੀਂ ਲਗਾਤਾਰ ਇਹ ਕੰਮ ਤੇ ਲੱਗੇ ਹੋ?
ਨੋ ਡਾਊਟ ਜੀ, ਕਿਉਂਕਿ ਇੱਕ ਮਰਡਰ ਸੀਗਾ, ਇਨੀਸ਼ੀਅਲੀ ਬਲਾਈਂਡ ਮਰਡਰ ਸੀਗਾ, ਤੇ ਸਾਡੇ ਸਾਰਿਆਂ ਵਾਸਤੇ ਹੁੰਦਾ ਵੀ ਕੋਈ ਵੀ ਮਰਡਰ ਉਹਨੂੰ ਇਮੀਡੀਏਟਲੀ ਟਰੇਸ ਕੀਤਾ ਜਾਏ, ਦੋਸ਼ੀਆਂ ਨੂੰ ਫੜਿਆ ਜਾਵੇ, ਤਾਂ ਹੀ ਪਰਿਵਾਰ ਦੇ ਨਾਲ ਇਹ ਇਨਸਾਫ ਹੈ। ਤੇ ਫਰੀਦਕੋਟ ਪੁਲਿਸ ਇਸ ਚੀਜ਼ ਲਈ ਵਚਨਬੱਧ ਹੈ ਵੀ ਕੋਈ ਵੀ ਹੈਗਾ ਜਿਹਦੇ ਨਾਲ ਕੋਈ ਧੱਕਾ ਹੋਇਆ ਜਾਂ ਕਿਸੇ ਨੂੰ ਕੋਈ ਇਸ਼ੂ ਹੋਇਆ, ਤੇ ਜਿੱਥੇ ਫਰੀਦਕੋਟ ਪੁਲਿਸ ਦੇ ਧਿਆਨ ਦੇ ਵਿੱਚ ਆਉਂਦਾ, ਵੀ ਆਰ ਆਲਵੇਜ਼ ਵਰਕਿੰਗ। ਇਸ ਮੈਟਰ ਦੇ ਵਿੱਚ ਵੀ, ਕਿਉਂਕਿ ਉਹਨਾਂ ਦੀ ਧਰਮ ਪਤਨੀ ਨੂੰ ਤਾਂ, ਰੁਪਿੰਦਰ ਕੌਰ ਨੂੰ ਇਮੀਡੀਏਟਲੀ ਉਸੇ ਰਾਤ ਨੂੰ ਰਾਉਂਡ ਅਪ ਕਰ ਲਿਆ ਗਿਆ ਸੀ, ਅਰੈਸਟ ਕਰ ਲਿਆ ਗਿਆ ਸੀਗਾ। ਦੂਸਰੇ ਦੋਸ਼ੀ ਨੂੰ ਫੜਨ ਵਾਸਤੇ ਨਾਨ ਸਟਾਪ ਟੀਮਾਂ ਵੱਖਰੀਆਂ ਵੱਖਰੀਆਂ ਕੰਮ ਕਰਦੀਆਂ ਰਹੀਆਂ। ਇਹਦੇ ਵਿੱਚ ਡੀਐਸਪੀ ਸਿਟੀ ਫਰੀਦਕੋਟ, ਉਹਨਾਂ ਦੀ ਟੀਮ ਸੀਗੀਆਂ ਔਰ ਡਿਸਟ੍ਰਿਕਟ ਪੁਲਿਸ ਵੱਲੋਂ ਟੀਮ ਸੀਗੀਆਂ ਜਿਹੜੀ ਕਰਦੀ ਰਹੀਆਂ, ਤੇ 2 ਤਰੀਕ ਨੂੰ ਉਸ ਤੋਂ ਬਾਅਦ 2 ਤਰੀਕ ਨੂੰ ਜਾ ਕੇ ਦੂਜੇ ਦੋਸ਼ੀ ਨੂੰ ਵੀ ਐਪਰੀਹੈਂਡ ਕੀਤਾ ਗਿਆ ਇਹਦੇ ਵਿੱਚ।
ਸਿਰਫ ਦੋ ਸੀ ਘਟਨਾ ਨੂੰ ਅੰਜਾਮ ਦੇਣ ਵਾਲੇ, ਇਹ ਤਾਂ ਨਹੀਂ ਕਿਤੇ, ਕਿਉਂਕਿ ਕਈ ਇਹ ਵੀ ਕਹਿ ਰਹੇ ਹੈ ਕਿ 4 ਤੋਂ 5 ਲੋਕ ਸੀ ਜਿਹੜੇ ਜਿਨ੍ਹਾਂ ਨੇ ਇਹ ਕਤਲ ਕੀਤਾ ਹੈ ਉਸ ਵਕਤ ਪਹੁੰਚੇ?
ਐਜ਼ ਆਫ ਨਾਓ ਦੇਖੋ ਜੀ, ਬੜੀ ਇੱਕ ਇਨਵੈਸਟੀਗੇਸ਼ਨ ਦੀ ਨਾ ਬੜੀ ਨੇਸੈਂਟ ਸਟੇਜੇਸ ਆ ਜਿਹਨੂੰ ਕਹਿੰਦੇ ਹੈਗੇ। ਇਨਵੈਸਟੀਗੇਸ਼ਨ ਜੈਸੇ ਜੈਸੇ ਅੱਗੇ ਜਾਏਗੀ, ਔਰ ਆਪਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਜ਼ਰੂਰ ਮੈਂ ਵਿਸ਼ਵਾਸ ਦਵਾਊਂਗਾ ਵੀ ਕੋਈ ਵੀ ਬੰਦਾ ਇਸ ਕੇਸ ਦੇ ਵਿੱਚ ਇਨਵੋਲਵ ਹੋਏਗਾ, he will be nominated and ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਕਿਸੇ ਦੇ ਵਾਸਤੇ ਵੀ ਕੋਈ ਢਿੱਲ ਨਹੀਂ ਵਰਤੀ ਜਾਏਗੀ ਇਸ ਕੇਸ 'ਚ।
ਸਵਾਲ ਹੈ, ਮਾਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਤੁਸੀਂ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ, ਹੁਣ ਰਿਮਾਂਡ ਦੇ ਵਿੱਚ ਕੁਝ ਹੋਰ ਨਿਕਲ ਕੇ ਸਾਹਮਣੇ ਆ ਸਕਦਾ?
ਦੋਨੋਂ ਦੋਸ਼ੀ ਰਿਮਾਂਡ ਤੇ ਨੇ ਜੀ। ਉਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਤਾਂ ਕਿ ਕੋਈ ਵੀ ਚੀਜ਼ ਇਨਵੈਸਟੀਗੇਸ਼ਨ ਜੈਸੇ ਜੈਸੇ ਸਾਹਮਣੇ ਆਈ ਜਾਏਗੀ, they will be shared with you.
Thank you very much. ਤਾਂ ਸੁਣਿਆ ਤੁਸੀਂ, ਇਹ ਸਨ ਐਸਪੀ ਜੀਐਸ ਗੁਰਾਇਆ ਜੀ। ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ, ਕਿਉਂਕਿ ਸੁੱਖਣ ਵਾਲਾ ਜਿਹੜਾ ਕਤਲ ਮਾਮਲਾ ਸੀ ਉਸ ਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਰਹੇ ਸੀਗੇ, ਤਾਂ ਫਰੀਦਕੋਟ ਪੁਲਿਸ ਕਾਫੀ ਜਿਹੜੀ ਐਕਟਿਵ ਦਿਖਾਈ ਦੇ ਰਹੀ ਹੈ। ਤਾਂ ਜਿਹੜਾ ਇੱਕ ਆਰੋਪੀ ਇਹਨਾਂ ਨੇ ਜਿਹੜੀ ਧਰਮ ਪਤਨੀ ਸੀ ਪਹਿਲਾਂ ਹੀ ਕਾਬੂ ਕਰ ਲਈ ਸੀ, ਤੇ ਜਿਹੜਾ ਦੂਸਰਾ ਉਹਨਾਂ ਨੂੰ ਕਾਬੂ ਕਰ ਲਿਆ। ਦੋਵੇਂ ਆਰੋਪੀ ਜਿਹੜੇ ਮੇਨ ਆਰੋਪੀ ਸੀ ਉਹਨਾਂ ਨੂੰ ਕਾਬੂ ਕਰ ਲਿਆ। ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।